ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਕਿਰਨਦੀਪ ਇਸ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇਹ ਕਲਾਬਾਜ਼ੀਆਂ, ਉੱਚੀ ਛਲਾਂਗ ਲਗਾਉਣਾ, ਅੱਗ ਦੇ ਗੋਲੇ ਵਿੱਚੋਂ ਨਿਕਲਣਾ ਕੋਈ ਸਰਕਸ ਨਹੀਂ, ਬਲਕਿ ਬਾਜ਼ੀਗਰਾਂ ਦੀਆਂ ਬਾਜ਼ੀਆਂ ਹਨ।
ਜਿਹੜੇ ਪੁਰਾਣੇ ਸਮੇਂ ਦੇ ਉੱਤੇ ਪਿੰਡਾਂ ਥਾਵਾਂ ਤੇ
ਭਾਈ ਸਾਈਡ ਦਾ ਜਵਾਬ।
ਅਗਲੇ ਪਾਸ ਚਲਾ ਖੋਲ ਦਿਓ।
ਉਹ ਸਾਰਾ ਸਰੀਰ ਲੰਘ ਗਿਆ। ਹਾਂ, ਇੱਥੇ ਕੰਮ ਮੋਟਾ ਹੋ ਗਿਆ।
ਵੀ ਢੋਲ ਮਾਸਟਰ ਤੇਰਾ ਹੁਕਮ ਹੋਵੇ ਛਿੱਲ ਦਿਆਂ ਮਾੜਾ। ਮੈਂ ਕਿਹਾ ਦੱਸ ਦੇ ਨਹੀਂ ਤਾਂ।
ਭਾਈ ਅੱਗੇ ਨਾ ਆਇਓ।
ਕਵਿਤਾ ਉਸ ਮੌਕੇ ਦੀ ਹੈ ਜਿਸ ਮੌਕੇ ਗੁਰੂ ਰਵਿਦਾਸ ਮਹਾਰਾਜ
ਨੌਲੇਜ ਹੈ, ਉਹਦੇ ਵਿੱਚ ਬਹੁਤ ਹੀ ਵਾਧਾ ਹੋਇਆ ਹੈ।
NRI ਸਭਾ ਪੰਜਾਬ ਦੇ ਪੂਰਵ ਮੀਡੀਆ ਇੰਚਾਰਜ ਸਤਨਾਮ ਚਾਨਾ ਨੇ ਦੱਸਿਆ ਕਿ ਪੰਜਾਬ ਵਿੱਚ ਬਾਜ਼ੀਗਰਾਂ ਦੇ ਕਰਤੱਵ ਉਦੋਂ ਤੋਂ ਚੱਲੇ ਆ ਰਹੇ ਹਨ ਜਦੋਂ ਤੋਂ ਪੱਛਮੀ ਲੋਕਾਂ ਨੂੰ ਇਹਨਾਂ ਖੇਡਾਂ ਬਾਰੇ ਗਿਆਨ ਵੀ ਨਹੀਂ ਸੀ।
ਕਿ ਇਹ ਬਾਜੀ ਹਿੰਦੁਸਤਾਨ ਦੇ ਕਲਾਕਾਰਾਂ ਦੀ ਬਹੁਤ ਹੀ ਬਿਹਤਰੀਨ ਉਪਲਬਧੀ ਸੀ ਔਰ ਇਹ ਬਹੁਤ ਸਦੀਆਂ ਪੁਰਾਣੀ, ਜਦੋਂ ਦੁਨੀਆ ਨੂੰ ਕੋਈ ਜਾਣਕਾਰੀ ਨਹੀਂ ਹੁੰਦੀ ਸੀ GYMNASTIC ਦੇ ਬਾਰੇ 'ਚ, ਉਹਨਾਂ ਵਰਿਆਂ ਦੇ ਵਿੱਚ ਹਿੰਦੁਸਤਾਨ ਦੇ ਲੋਕਾਂ ਨੇ ਬਾਜੀ ਵਰਗੀਆਂ ਕਲਾਵਾਂ ਨੂੰ ਜਨਮ ਦਿੱਤਾ ਸੀ। ਇਹ ਗੱਲ ਚੌਥੀ ਸਦੀ ਦੀ ਹੈ, ਅੱਜ ਤੋਂ 1600 ਸਾਲ ਪਹਿਲਾਂ।
ਜਦੋਂ ਈਰਾਨ ਦੇ ਬਾਦਸ਼ਾਹ ਬਹਿਰਾਮ ਗੌਰ ਨੇ 12,000 ਪੰਜਾਬੀਆਂ ਨੂੰ ਜਹਾਜ਼ਾਂ ਵਿੱਚ ਭਰ ਕੇ ਈਰਾਨ ਲਗਾਏ, ਉਹਨਾਂ ਵਿੱਚ ਇਹੋ ਜਿਹੇ ਹੀ ਕਲਾਕਾਰ ਸਨ, ਸੰਗੀਤ ਵਜਾਉਣ ਵਾਲੇ, ਬਾਜੀ ਪਾਉਣ ਵਾਲੇ, ਦਸਤਕਾਰ, ਲੋਹਾ ਬਣਾਉਣ ਵਾਲੇ ਔਰ ਇਸ ਤਰ੍ਹਾਂ ਦੇ ਹੁਨਰਮੰਦ ਲੋਕਾਂ ਦਾ 12,000 ਦਾ ਜੱਥਾ ਹਿੰਦੁਸਤਾਨ ਦੇ ਵਿੱਚੋਂ ਪਹਿਲੀ ਵਾਰੀ ਈਰਾਨ ਦੇ ਬਾਦਸ਼ਾਹ ਲਿਜਾ ਕੇ ਈਰਾਨ ਦੇ ਵਿੱਚ ਵਸਾਇਆ ਸੀ। ਉਸ ਤੋਂ ਬਾਅਦ ਜਿਉਂ ਹੋੜ ਲੱਗੀ ਕਿ ਹਿੰਦੁਸਤਾਨ ਦੇ ਵਿੱਚੋਂ ਕਲਾਕਾਰਾਂ ਨੂੰ, ਸੰਗੀਤਕਾਰਾਂ ਨੂੰ, ਔਰ ਜਿਨ੍ਹਾਂ ਵਿੱਚ ਸਪੇਰੇ ਵੀ ਸ਼ਾਮਲ ਸੀ, ਬੀਨ ਵਜਾਉਣ ਵਾਲੇ ਸ਼ਾਮਲ ਸੀ ਔਰ ਲੋਹਾ ਬਣਾਉਣ ਵਾਲੇ ਸ਼ਾਮਲ ਸੀ, ਉਹਨਾਂ ਨੂੰ ਯੂਰਪ ਤੱਕ ਲੈ ਕੇ ਗਏ। ਇਹ ਪੰਜਾਬ ਤੇ ਸਿੰਧ ਦੇ ਲੋਕ ਹੀ ਸਨ ਜਿਨ੍ਹਾਂ ਨੂੰ ਈਰਾਨ ਦਾ ਬਾਦਸ਼ਾਹ ਰਾਜਨੀਤਿਕ ਫੈਸਲੇ ਦੇ ਨਾਲ ਲੈ ਕੇ ਗਿਆ ਸੀ। ਔਰ ਮੈਂ ਸਮਝਦਾ ਕਿ ਬੜੀ ਮਹੱਤਵਪੂਰਨ ਘਟਨਾ ਹੈ। ਜਦੋਂ ਕਲਾ ਦੇ ਉੱਤੇ ਸਿਆਸਤ ਭਾਰੂ ਹੋ ਜਾਂਦੀ ਆ, ਕਲਾ ਨਾਲੋਂ ਵਜ਼ਨ ਜਦੋਂ ਸਿਆਸਤ ਦਾ ਵੱਧ ਜਾਂਦਾ, ਫਿਰ ਸਾਰੇ ਫੈਸਲੇ ਸਿਆਸਤ ਨੂੰ ਧਿਆਨ 'ਚ ਲੈ ਕੇ ਰੱਖੇ ਕੀਤੇ ਜਾਂਦੇ ਆ ਔਰ ਕਲਾ ਦਾ ਕੋਈ ਮੁੱਲ ਨਹੀਂ ਰਹਿ ਜਾਂਦਾ ਸਿਆਸਤਦਾਨਾਂ ਵਾਸਤੇ। ਸਿਰਫ ਇਹ ਜਾਂਦਾ ਕਿ ਜਿੱਤਣਾ ਕਿੱਦਾਂ ਆ। ਜੇ ਉਹਨਾਂ ਨੂੰ ਇਹ ਪਤਾ ਲੱਗ ਜਾਵੇ ਕਿ ਕਲਾ ਨੂੰ ਸਿਰ ਤੇ ਚੁੱਕਿਆ ਜਿੱਤਾਂਗੇ, ਤਾਂ ਕਲਾ ਨੂੰ ਸਿਰ ਤੇ ਚੁੱਕ ਲੈਣਗੇ।